ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਦਹੀਂ ਭੱਲੇ। ਇਹ ਰੈਸਪੀ ਜੀ ਆਪਾਂ ਉਹਨਾਂ ਲਈ ਲੈ ਕੇ ਆਏ ਹਾਂ ਜਿਨ੍ਹਾਂ ਨੂੰ ਦਹੀਂ ਭੱਲੇ ਬਿਲਕੁਲ ਵੀ ਨਹੀਂ ਬਣਾਉਣੇ ਆਉਂਦੇ। ਅੱਜ ਆਪਾਂ ਤੁਹਾਨੂੰ ਜੀ ਭੱਲਿਆਂ ਨੂੰ ਗੋਲ ਬਣਾਉਣ ਦਾ ਇੱਕ ਤਰੀਕਾ ਦੱਸਾਂਗੇ, ਜਿਸ ਨਾਲ ਇਹ ਭੱਲੇ ਬਿਲਕੁਲ ਗੋਲ ਗੱਪਿਆਂ ਦੀ ਤਰ੍ਹਾਂ ਬਣ ਕੇ ਇਹ ਗੋਲ-ਗੋਲ ਤਿਆਰ ਹੋਣਗੇ। ਅਗਰ ਤੁਹਾਨੂੰ ਜੀ ਇਸ ਤਰੀਕੇ ਨਾਲ ਭੱਲੇ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਭੱਲੇ ਬਣਾਉਣ ਲਈ ਜੀ ਆਪਾਂ ਨੇ 1 ਕੱਪ ਮਾਹਾਂ ਦੀ ਦਾਲ ਲਈ ਆ ਬਿਨਾਂ ਛਿਲਕੇ ਤੋਂ। ਹਾਫ ਕੱਪ ਜੀ ਆਪਾਂ ਪੀਲੀ ਮੂੰਗੀ ਲਈ ਆ। ਤੁਸੀਂ ਮੈਜ਼ਰਮੈਂਟ ਜੀ ਆਪਣੇ ਘਰ ਵਿੱਚ ਕਿਸੇ ਵੀ ਕੌਲੀ ਤੋਂ ਕਰ ਸਕਦੇ ਹੋ। ਹੁਣ ਆਪਾਂ ਇਸ ਨੂੰ ਜੀ 3-4 ਵਾਰ ਚੰਗੀ ਤਰ੍ਹਾਂ ਧੋ ਲੈਣਾਗਾ। ਦੇਖੋ ਜੀ, ਆਪਾਂ ਨੇ ਧੋ ਕੇ ਇਸ ਵਿੱਚ ਪਾਣੀ ਪਾ ਲਿਆਗਾ। ਹੁਣ ਆਪਾਂ ਇਸ ਨੂੰ ਜੀ 12 ਘੰਟਿਆਂ ਲਈ ਦਾਲ ਨੂੰ ਪਾਣੀ ਵਿੱਚ ਡਿਪ ਕਰਕੇ ਰੱਖ ਦਵਾਂਗੇ। 12 ਘੰਟੇ ਹੋ ਚੁੱਕੇ ਨੇ ਜੀ। ਦਾਲ ਆਪਣੀ ਪੂਰੀ ਤਰ੍ਹਾਂ ਭਿੱਜ ਕੇ ਦੇਖੋ ਰੈਡੀ ਆ। ਹੁਣ ਆਪਾਂ ਜੀ ਦੇਖੋ ਇਸ ਦਾਲ ਨੂੰ 2-3 ਵਾਰ ਆਪਾਂ ਇਸ ਨੂੰ ਜੀ ਹੋਰ ਧੋ ਲੈਣਾਗਾ। ਦੇਖੋ ਜੀ, ਆਪਾਂ ਦਾਲ ਨੂੰ ਧੋ ਲਿਆਗਾ। ਧੋ ਕੇ ਆਪਾਂ ਦਾਲ ਨੂੰ ਜੀ ਇੱਕ ਗ੍ਰਾਈਂਡਰ ਜਾਰ ਲੈ ਕੇ ਇਸ ਦਾਲ ਨੂੰ ਆਪਾਂ 2-3 ਹਿੱਸਿਆਂ ਵਿੱਚ ਕਰਕੇ ਇਸ ਨੂੰ ਚੰਗੀ ਤਰ੍ਹਾਂ ਪੀਸ ਲੈਣਾਗਾ। ਇਸ ਵਿੱਚ ਜੀ ਜਦੋਂ ਆਪਾਂ ਇਸ ਨੂੰ ਪੀਸਣਾਗਾ, ਪਾਣੀ ਬਿਲਕੁਲ ਵੀ ਨਹੀਂ ਪਾਉਣਾ। ਆਪਾਂ ਨੇ ਇਸ ਵਿੱਚ ਇੱਕ ਆਈਸ ਕਿਊਬ ਪਾਈ ਆ ਬਿਲਕੁਲ ਛੋਟੀ। ਹੁਣ ਆਪਾਂ ਇਸ ਨੂੰ ਜੀ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾਗਾ। ਦੇਖੋ ਜੀ, ਗ੍ਰਾਈਂਡ ਕਰਕੇ ਆਪਾਂ ਨੇ ਦਾਲ ਦਾ ਇੱਕ ਪੂਰੀ ਤਰ੍ਹਾਂ ਸਮੂਥ ਬੈਟਰ ਬਣਾ ਲਿਆਗਾ। ਆਪਾਂ ਸਾਰੀ ਦਾਲ ਨੂੰ ਜੀ ਇਸ ਨੂੰ ਪੀਸਣ ਲਈ ਸਿਰਫ 2 ਆਈਸ ਕਿਊਬ ਹੀ ਪਾਏ ਨੇ। ਦੇਖੋ, ਇਸ ਤਰੀਕੇ ਦਾ ਜੀ ਇੱਕ ਇਹ ਸਮੂਥ ਬੈਟਰ ਬਣਾ ਕੇ ਤਿਆਰ ਕਰਨਾ ਜੀ ਆਪਾਂ ਨੇ। ਪਾਣੀ ਆਪਣੇ ਬਹੁਤ ਹੀ ਘੱਟ ਪਾਉਣਾ ਜੀ, ਯਾਨੀ ਕਿ ਨਾ ਮਾਤਰ ਹੀ ਪਾਣੀ ਪਾਉਣਾ ਆਪਾਂ ਨੇ। ਸਾਰਾ ਹੀ ਜੀ ਦੇਖੋ ਆਪਣੇ ਦਾਲ ਪੀਸ ਕੇ ਤਿਆਰ ਕਰ ਲਈ ਆ। ਬਸ ਜੀ ਇਸ ਤਰੀਕੇ ਦਾ ਹੀ ਆਪਾਂ ਨੇ ਬੈਟਰ ਬਣਾ ਕੇ ਤਿਆਰ ਕਰਨਾ ਗਾ ਤੇ ਪਾਣੀ ਆਪਾਂ ਇਸ ਵਿੱਚ ਜੀ ਬਿਲਕੁਲ ਨਾ ਮਾਤਰ ਹੀ ਪਾਉਣਾ ਗਾ। ਜੇ ਲੋੜ ਪਈ ਤਾਂ ਆਪਾਂ ਪਾਣੀ ਥੋੜਾ ਬਹੁਤਾ ਪਾ ਸਕਦੇ ਹਾਂ, 1 ਟੀ ਟੇਬਲ ਸਪੂਨ, ਇਸ ਤੋਂ ਜ਼ਿਆਦਾ ਨਹੀਂ। ਹੁਣ ਆਪਾਂ ਜੀ ਵਿਸਕਰ ਨਾਲ ਇਸ ਨੂੰ ਚੰਗੀ ਤਰ੍ਹਾਂ ਫੈਂਟ ਲੈਣਾ ਗਾ। ਕਮ ਸੇ ਕਮ ਜੀ ਆਪਾਂ ਇਹ 15-20 ਮਿੰਟਾਂ ਲਈ ਇਸ ਪ੍ਰੋਸੈਸ ਨੂੰ ਕਰਨਾ ਗਾ, ਤਾਂ ਕਿ ਇਹ ਆਪਣਾ ਬੈਟਰ ਪੂਰੀ ਤਰ੍ਹਾਂ ਫੈਂਟ ਕੇ ਇੱਕ ਹਲਕਾ ਬਣ ਜਾਵੇ। ਇਸ ਵਿੱਚ ਹਵਾ ਭਰੀ ਜਾਂਦੀ ਹੈ ਜੀ। ਦੇਖੋ, ਇਹ ਪੂਰੀ ਤਰ੍ਹਾਂ ਆਪਣਾ ਬੈਟਰ ਤਿਆਰ ਆ ਬਣ ਕੇ।
ਆਪਾਂ ਤੁਹਾਨੂੰ ਦਿਖਾਉਣੇ ਜੀ ਕਿਸ ਤਰੀਕੇ ਦਾ ਹੋਣਾ ਚਾਹੀਦਾ। ਦੇਖੋ, ਇੱਕ ਚਮਚ ਨਾਲ ਲੈ ਕੇ ਇਸ ਨੂੰ ਆਪਾਂ ਉਲਟਾ ਕਰ ਲੈਣਾਗਾ। ਉਲਟਾ ਕਰਕੇ ਵੀ ਦੇਖੋ, ਇਹ ਆਪਣਾ ਬੈਟਰ ਬਿਲਕੁਲ ਵੀ ਨਹੀਂ ਡਿੱਗ ਰਿਹਾ। ਇਸ ਤਰੀਕੇ ਦਾ ਜੀ ਆਪਾਂ ਇਹ ਬੈਟਰ ਬਣਾ ਕੇ ਤਿਆਰ ਕਰਨਾ ਕਿ ਚਮਚਾ ਉਲਟਾ ਕਰਨ ਤੇ ਵੀ ਇਹ ਨਾ ਡਿੱਗੇ। ਜਾਂ ਫਿਰ ਆਪਾਂ ਇਸ ਨੂੰ ਇਸ ਤਰੀਕੇ ਨਾਲ ਵੀ ਚੈੱਕ ਕਰ ਸਕਦੇ, ਇੱਕ ਕੌਲੀ ਵਿੱਚ ਪਾਣੀ ਲੈ ਕੇ ਜੀ ਆਪਾਂ ਥੋੜਾ ਜਿਹਾ ਬੈਟਰ ਉਸ ਵਿੱਚ ਪਾ ਕੇ ਇਸ ਤਰੀਕੇ ਨਾਲ ਚੈੱਕ ਕਰ ਸਕਦੇ ਹਾਂ ਕਿ ਇਹ ਪਾਣੀ ਵਿੱਚ ਦੇਖੋ ਤੈਰ ਰਿਹਾ ਗਾ। ਜੇ ਇਹ ਤੈਰਦਾ ਜੀ ਤਾਂ ਆਪਣਾ ਬੈਟਰ ਪੂਰੀ ਤਰ੍ਹਾਂ ਬਣ ਕੇ ਤਿਆਰ ਆ। ਹੁਣ ਆਪਾਂ ਇਸ ਦੇ ਭੱਲੇ ਬਣਾਵਾਂਗੇ। ਭੱਲੇ ਬਣਾਉਣ ਲਈ ਜੀ ਆਪਾਂ ਤੁਹਾਨੂੰ ਇੱਕ ਦੇਖੋ ਤਰੀਕਾ ਦੱਸਦੇ ਹਾਂ। 2 ਚਮਚ ਲੈ ਕੇ ਜੀ ਥੋੜਾ ਜਿਹਾ ਬੈਟਰ ਆਪਾਂ ਚਮਚੇ ਦੇ ਵਿੱਚ ਲੈ ਕੇ ਹੁਣ ਆਪਾਂ ਇਸ ਨੂੰ ਇਸ ਤਰੀਕੇ ਨਾਲ ਕਰਕੇ ਦੇਖੋ ਗੋਲ ਕਰ ਲੈਣਾਗਾ। ਚਮਚ ਨਾਲ ਹੀ ਜੀ ਆਪਾਂ ਸਾਰੇ ਭੱਲੇ ਬਣਾ ਕੇ ਤਿਆਰ ਕਰਾਂਗੇ। ਦੇਖੋ, ਇਸ ਤਰੀਕੇ ਨਾਲ ਆਪਾਂ ਇਸ ਨੂੰ ਇੱਕ ਚਮਚ ਤੋਂ ਦੂਜੇ ਚਮਚ, ਦੂਜੇ ਚਮਚ ਤੋਂ ਜੀ ਫੇਰ ਦੂਸਰੇ ਚਮਚ ਵਿੱਚ ਇਸ ਤਰੀਕੇ ਨਾਲ ਕਰਕੇ ਆਪਾਂ ਇਸ ਨੂੰ ਗੋਲ ਕਰ ਲੈਣਾਗਾ। ਬਿਲਕੁਲ ਗੋਲ ਗੱਪਿਆਂ ਦੀ ਤਰ੍ਹਾਂ ਜੀ ਦੇਖੋ ਇਸ ਦੀ ਆਪਾਂ ਸ਼ੇਪ ਬਣਾ ਕੇ ਫਿਰ ਆਪਾਂ ਇਸ ਨੂੰ ਤੇਲ ਵਿੱਚ ਫਰਾਈ ਕਰਨਾਗਾ। ਦੇਖੋ, ਇਸ ਤਰੀਕੇ ਨਾਲ ਆਪਾਂ ਭੱਲੇ ਨੂੰ ਤੇਲ ਵਿੱਚ ਪਾ ਦੇਣਾਗਾ। ਹੁਣ ਆਪਾਂ ਤੁਹਾਨੂੰ ਫੇਰ ਦਿਖਾਉਣਾ ਜੀ। ਦੇਖੋ, ਇਸ ਤਰੀਕੇ ਨਾਲ ਆਪਾਂ ਚਮਚ ਨੂੰ ਕਰੀ ਜਾਣਾਗਾ। ਬਹੁਤ ਹੀ ਜ਼ਿਆਦਾ ਜੀ ਇਹ ਭੱਲੇ ਬਣਾਉਣੇ ਸੌਖੇ ਨੇ। ਇਸ ਤਰੀਕੇ ਨਾਲ ਜੀ ਭੱਲੇ ਬਣਾਉਣ ਨਾਲ ਭੱਲਿਆਂ ਦੇ ਉੱਪਰ ਜੋ ਮੁੱਛਾਂ ਜਿਹੀਆਂ ਹੁੰਦੀਆਂ ਨੇ, ਉਹ ਵੀ ਬਿਲਕੁਲ ਨਹੀਂ ਬਣਦੀਆਂ। ਬਿਲਕੁਲ ਗੋਲ ਬਣ ਕੇ ਜੀ ਇਹ ਤਿਆਰ ਹੁੰਦੇ ਨੇ। ਪਹਿਲਾਂ ਆਪਾਂ ਜੀ ਚਮਚ ਦੇ ਉੱਪਰ ਹੀ ਦੇਖੋ ਭੱਲੇ ਨੂੰ ਬਣਾ ਲੈਣਾਗਾ। ਜਦੋਂ ਇਹ ਚਮਚ ਦੇ ਉੱਪਰ ਹੀ ਗੋਲ ਬਣ ਗਿਆ, ਫਿਰ ਆਪਾਂ ਇਸ ਨੂੰ ਤੇਲ ਵਿੱਚ ਪਾਉਣਾਗਾ। ਦੇਖੋ, ਇਸ ਤਰੀਕੇ ਨਾਲ। ਇੱਕ ਵਾਰ ਆਪਾਂ ਤੁਹਾਨੂੰ ਜੀ ਫੇਰ ਦਿਖਾ ਦਿੰਨੇ ਆ। ਦੇਖੋ, ਇਸ ਤਰੀਕੇ ਨਾਲ ਆਪਾਂ ਇਸ ਨੂੰ ਕਰੀ ਜਾਣਾਗਾ। ਜਦੋਂ ਇਹ ਗੋਲ ਹੋ ਗਿਆ ਤਾਂ ਫਿਰ ਆਪਾਂ ਤੇਲ ਵਿੱਚ ਫਰਾਈ ਕਰ ਲਾਂਗੇ। ਹੁਣ ਆਪਾਂ ਜੀ ਇਸ ਨੂੰ ਹਲਕਾ ਜਿਹਾ ਬਰਾਊਨ ਕਲਰ ਹੋਣ ਤੱਕ ਹੀ ਫਰਾਈ ਕਰਨਾ ਹੈ, ਕਿਉਂਕਿ ਆਪਾਂ ਇਸ ਨੂੰ ਦੋ ਵਾਰ ਫਰਾਈ ਕਰਾਂਗੇ ਭੱਲਿਆਂ ਨੂੰ। ਪਹਿਲੀ ਵਾਰ ਆਪਾਂ ਅੱਧ ਕੱਚੇ ਫਰਾਈ ਕਰਨੇ ਨੇ। ਜਦੋਂ ਹਲਕਾ ਜਿਹਾ ਇਸ ਉੱਪਰ ਕਲਰ ਆ ਗਿਆ, ਫਿਰ ਆਪਾਂ ਇਸ ਨੂੰ ਨਿਕਾਲ ਲਾਂਗੇ ਤੇ ਗੈਸ ਨੂੰ ਜੀ ਆਪਾਂ ਨੇ ਮੀਡੀਅਮ ਹੀ ਰੱਖਿਆ ਹੋਇਆ ਹੈਗਾ। ਤੇਜ਼ ਗੈਸ ਤੇ ਨਹੀਂ ਜੀ ਆਪਾਂ ਇਸ ਨੂੰ ਫਰਾਈ ਕਰਨਾ। ਦੇਖੋ ਜੀ, ਦੇਖਣ ਤੋਂ ਹੀ ਪਤਾ ਲੱਗ ਰਿਹਾ ਸ਼ੇਪ ਦੇਖ ਕੇ ਕਿ ਭੱਲੇ ਆਪਣੇ ਬਿਲਕੁਲ ਗੋਲ ਬਣ ਕੇ ਤਿਆਰ ਹੋਏ ਨੇ। ਇਸੇ ਤਰੀਕੇ ਨਾਲ ਜੀ ਆਪਾਂ ਸਾਰੇ ਭੱਲੇ ਬਣਾ ਕੇ ਤਿਆਰ ਕਰਾਂਗੇ। ਦੇਖੋ, ਆਪਾਂ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਨੇ ਆ ਕਿ ਕਿਸ ਤਰੀਕੇ ਨਾਲ ਆਪਾਂ ਇਸ ਨੂੰ ਗੋਲ ਕਰਨਾਗਾ ਭੱਲਿਆਂ ਨੂੰ। ਦੇਖੋ, ਇਸ ਤਰੀਕੇ ਨਾਲ। ਜਿਸ ਨੂੰ ਜੀ ਭੱਲੇ ਬਿਲਕੁਲ ਵੀ ਗੋਲ ਨਹੀਂ ਬਣਾਉਣੇ ਆਉਂਦੇ, ਇਹ ਤਰੀਕਾ ਉਹਨਾਂ ਲਈ ਬਹੁਤ ਹੀ ਜ਼ਿਆਦਾ ਬੈਸਟ ਤਰੀਕਾ ਗਾ। ਇਸ ਤਰੀਕੇ ਨਾਲ ਜੀ ਹਰ ਕੋਈ ਭੱਲੇ ਗੋਲ ਬਣਾ ਕੇ ਤਿਆਰ ਕਰ ਸਕਦਾ ਗਾ। ਅਗਰ ਤੁਹਾਨੂੰ ਜੀ ਇਸ ਦਾ ਇਹ ਤਰੀਕਾ ਮੇਰਾ ਵਧੀਆ ਲੱਗਿਆ ਹੋਵੇ ਭੱਲੇ ਬਣਾਉਣ ਦਾ, ਤਾਂ ਤੁਸੀਂ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਅੱਗੇ ਸ਼ੇਅਰ ਕਰ ਦੇਣਾ।
ਸਾਰੇ ਭੱਲੇ ਜੀ ਆਪਾਂ ਨੇ ਪਾ ਦਿੱਤੇ ਨੇ ਤੇ ਹੁਣ ਆਪਾਂ ਇਸ ਨੂੰ ਵੀ 2 ਕੁ ਮਿੰਟਾਂ ਲਈ ਹਲਕਾ ਜਿਹਾ ਮੀਡੀਅਮ ਗੈਸ ਤੇ ਫਰਾਈ ਕਰਾਂਗੇ। ਦੇਖੋ ਜੀ, ਇਹ ਵੀ ਪੂਰੀ ਤਰ੍ਹਾਂ ਗੋਲ ਬਣ ਕੇ ਤਿਆਰ ਹੋਏ ਨੇ। ਹੁਣ ਆਪਾਂ ਜੀ ਦੂਸਰੀ ਵਾਰ ਇਸ ਨੂੰ ਫਰਾਈ ਕਰਨਾ ਗਾ। ਹੁਣ ਆਪਾਂ ਗੈਸ ਨੂੰ ਜੀ ਥੋੜਾ ਮੀਡੀਅਮ ਟੂ ਹਾਈ ਰੱਖਣਾ ਗਾ। 1 ਮਿੰਟ ਬਾਅਦ ਜੀ ਆਪਾਂ ਇਹਨਾਂ ਭੱਲਿਆਂ ਨੂੰ ਨਿਕਾਲ ਲੈਣਾ ਗਾ, ਕਿਉਂਕਿ ਆਪਣਾ ਹੁਣ ਗੈਸ ਮੀਡੀਅਮ ਟੂ ਹਾਈ ਆ। ਜ਼ਿਆਦਾ ਨਹੀਂ ਆਪਾਂ ਇਸ ਨੂੰ ਜੀ ਬਰਾਊਨ ਕਰਨਾ ਹੈਗਾ, ਹਲਕਾ ਜਿਹਾ ਹੀ ਬਰਾਊਨ ਕਰਨਾ ਗਾ। ਦੇਖੋ, ਤਿਆਰ ਹੋ ਚੁੱਕੇ ਨੇ ਜੀ। ਹੁਣ ਆਪਾਂ ਇਸ ਨੂੰ ਨਿਕਾਲ ਲਾਂਗੇ। ਇਸੇ ਤਰੀਕੇ ਨਾਲ ਜੀ ਆਪਾਂ ਸਾਰੇ ਭੱਲੇ ਬਣਾ ਕੇ ਤਿਆਰ ਕਰ ਲੈਣੇ ਨੇ। ਦੇਖੋ, ਕਿੰਨੇ ਵਧੀਆ ਲੱਗ ਰਹੇ ਨੇ ਜੀ ਬਣ ਕੇ ਇਹ। ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਤਰੀਕੇ ਨਾਲ ਇੱਕ ਵਾਰ ਭੱਲੇ ਬਣਾ ਕੇ ਜ਼ਰੂਰ ਟਰਾਈ ਕਰਿਓ। ਸਾਰੇ ਭੱਲੇ ਬਣਾ ਕੇ ਜੀ ਆਪਣੇ ਦੇਖੋ ਤਿਆਰ ਕਰ ਲਏ ਨੇ, ਕਿੰਨੇ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਏ ਨੇ। ਹੁਣ ਆਪਾਂ ਤੁਹਾਨੂੰ ਇਸ ਨੂੰ ਇੱਕ ਪੀਸ ਤੋੜ ਕੇ ਵੀ ਦਿਖਾ ਦਿੰਨੇ ਆ। ਵਿੱਚੋਂ ਵੀ ਦੇਖੋ ਜੀ, ਕਿੰਨੇ ਵਧੀਆ ਪੱਕ ਚੁੱਕੇ ਨੇ ਇਹ ਪੂਰੀ ਤਰ੍ਹਾਂ। ਹੁਣ ਆਪਾਂ ਜੀ ਦੇਖੋ ਇੱਕ ਬਾਉਲ ਵਿੱਚ ਟੈਪ ਵਾਟਰ ਲਿਆਗਾ ਆਪਾਂ ਨੇ। ਇਹ ਆਪਾਂ ਨੇ ਜੀ ਨਾਰਮਲ ਪਾਣੀ ਲਿਆਗਾ, ਨਾ ਤਾਂ ਠੰਡਾ ਲਿਆ ਜੀ ਤੇ ਨਾ ਹੀ ਆਪਣੇ ਗਰਮ ਲਿਆਗਾ। ਸਿੰਪਲ ਪਾਣੀ ਲਿਆ ਜੀ ਆਪਾਂ ਨੇ ਇਹ ਬਿਲਕੁਲ। ਹੁਣ ਆਪਾਂ ਇਸ ਵਿੱਚ ਟੇਸਟ ਅਨੁਸਾਰ ਨਮਕ ਪਾਵਾਂਗੇ। ਥੋੜਾ ਜਿਹਾ ਆਪਾਂ ਜੀ ਇਸ ਵਿੱਚ ਹਿੰਗ ਪਾਵਾਂਗੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾਗਾ ਤਾਂ ਕਿ ਹਿੰਗ ਆਪਣੀ ਚੰਗੀ ਤਰ੍ਹਾਂ ਘੁਲ ਜਾਵੇ। ਹੁਣ ਜੀ ਇਸ ਵਿੱਚ ਭੱਲੇ ਆਪਾਂ ਪਾ ਦਵਾਂਗੇ। ਜਿੰਨੇ ਕੁ ਆਪਾਂ ਨੇ ਦਹੀਂ ਭੱਲੇ ਬਣਾ ਕੇ ਪਲੇਟ ਤਿਆਰ ਕਰਨੀ ਆ, ਉਨੇ ਕੁ ਭੱਲਿਆਂ ਨੂੰ ਜੀ ਆਪਾਂ ਇਸ ਪਾਣੀ ਵਿੱਚ ਡਿਪ ਕਰਕੇ ਰੱਖ ਦਵਾਂਗੇ 15 ਕੁ ਮਿੰਟਾਂ ਲਈ, ਤਾਂ ਕਿ ਭੱਲੇ ਆਪਣੇ ਪਾਣੀ ਵਿੱਚ ਚੰਗੀ ਤਰ੍ਹਾਂ ਭਿੱਜ ਕੇ ਸੌਫਟ ਹੋ ਜਾਣ। 15-20 ਮਿੰਟਾਂ ਬਾਅਦ ਜੀ ਇਹ ਭੱਲੇ ਆਪਣੇ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਜਾਣਗੇ। ਹੁਣ ਆਪਣੇ ਦੇਖੋ ਇੱਕ ਦਹੀਂ ਲਈ ਹੈ। ਦਹੀਂ ਵਿੱਚ ਆਪਣੇ ਟੇਸਟ ਅਨੁਸਾਰ 2 ਚਮਚਾ ਆਪਾਂ ਨੇ ਚੀਨੀ ਪਾਈ ਹੈ ਪੀਸੀ ਹੋਈ। ਤੁਸੀਂ ਚੀਨੀ ਵੱਧ ਘੱਟ ਜਾਂ ਪਾ ਸਕਦੇ ਹੋ। ਥੋੜਾ ਜਿਹਾ ਆਪਾਂ ਕਾਲਾ ਨਮਕ ਪਾਇਆਗਾ। ਹੁਣ ਆਪਾਂ ਇਸ ਨੂੰ ਵਿਸਕਰ ਨਾਲ ਚੰਗੀ ਤਰ੍ਹਾਂ ਫੈਂਟ ਲੈਣਾਗਾ। ਦੇਖੋ ਜੀ, ਭੱਲਿਆਂ ਨੂੰ ਆਪਣੇ 15-20 ਮਿੰਟ ਹੋ ਚੁੱਕੇ ਨੇ। ਭੱਲੇ ਪੂਰੀ ਤਰ੍ਹਾਂ ਭਿੱਜ ਕੇ ਆਪਣੇ ਤਿਆਰ ਨੇ। ਹੁਣ ਆਪਣੇ ਜੀ ਇੱਕ ਪੀਸ ਦੇਖੋ ਲੈ ਕੇ ਇਸ ਨੂੰ ਹਲਕਾ ਜਿਹਾ ਹੱਥਾਂ ਨਾਲ ਆਪਾਂ ਪ੍ਰੈਸ ਕਰਕੇ ਇਸ ਦਾ ਹਲਕਾ ਜਿਹਾ ਪਾਣੀ ਨਿਕਾਲ ਦਾਂਗੇ। ਤਰੀਕੇ ਨਾਲ ਜੀ ਆਪਾਂ ਸਾਰੇ ਭੱਲਿਆਂ ਦਾ ਪਾਣੀ ਨਿਕਾਲ ਦੇਣਾਗਾ। ਹੁਣ ਆਪਾਂ ਇਸ ਦੀ ਪਲੇਟਿੰਗ ਕਰਾਂਗੇ। ਪਲੇਟਿੰਗ ਲਈ ਜੀ ਆਪਾਂ ਨੇ ਦੇਖੋ ਇੱਕ ਪਲੇਟ ਵਿੱਚ ਪਹਿਲਾਂ ਪਾਪੜੀ ਪਾਈ ਆ। ਹੁਣ ਆਪਾਂ ਇਸ ਵਿੱਚ ਭੱਲੇ ਰੱਖਾਂਗੇ।
ਹੁਣ ਆਪਾਂ ਜੀ ਇਸ ਉੱਪਰ ਦਹੀਂ ਪਾਵਾਂਗੇ। ਦਹੀਂ ਨੂੰ ਜੀ ਥੋੜਾ ਜਿਹਾ ਗਾੜਾ ਹੀ ਰੱਖਣਾਗਾ ਆਪਾਂ ਨੇ, ਪਤਲੀ ਨਹੀਂ ਕਰਨੀ ਹੈਗੀ। ਹੁਣ ਆਪਾਂ ਇਸ ਉੱਪਰ Dahi Bhalla ਮਸਾਲਾ ਪਾਵਾਂਗੇ। ਇਹ ਵੀ ਆਪਾਂ ਆਪਣੇ ਘਰ ਵਿੱਚ ਬਣਾ ਕੇ ਤਿਆਰ ਕੀਤਾ ਜੀ। ਇਸ ਦੀ ਰੈਸਪੀ ਵੀ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਹਰੀ ਚਟਨੀ ਪਾਵਾਂਗੇ ਜੀ, ਧਨੀਏ ਤੇ ਪੁਦੀਨੇ ਦੀ ਬਣਾਈ ਹੋਈ, ਇਹ ਵੀ ਆਪਾਂ ਘਰ ਵਿੱਚ ਬਣਾ ਕੇ ਹੀ ਤਿਆਰ ਕੀਤੀ ਹੈ ਜੀ। ਇਮਲੀ ਦੀ ਚਟਨੀ ਪਾਵਾਂਗੇ ਜੀ ਮਿੱਠੀ, ਇਹ ਵੀ ਆਪਣੇ ਘਰ ਵਿੱਚ ਬਣਾ ਕੇ ਤਿਆਰ ਕੀਤੀ ਹੈ। ਇਸ ਦੀ ਰੈਸਪੀ ਵੀ ਆਪਣੇ ਚੈਨਲ ਤੇ ਪਾਈ ਹੋਈ ਹੈ, ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਇਸ ਉੱਪਰ ਆਪਾਂ ਥੋੜਾ ਜਿਹਾ ਮਸਾਲਾ ਹੋਰ ਪਾਵਾਂਗੇ, ਥੋੜੀ ਜਿਹੀ ਆਪਾਂ ਇਸ ਉੱਪਰ ਦਹੀਂ ਪਾਵਾਂਗੇ। ਹਰੀ ਚਟਨੀ ਤੇ ਲਾਲ ਚਟਨੀ ਨਾਲ ਆਪਾਂ ਇਸ ਉੱਪਰ ਥੋੜਾ ਜਿਹਾ ਹੋਰ ਪਾ ਦੇਵਾਂਗੇ, ਡੈਕੋਰੇਟ ਕਰ ਦੇਵਾਂਗੇ ਭੱਲੇ ਨੂੰ ਚੰਗੀ ਤਰ੍ਹਾਂ। ਪਲੇਟਿੰਗ ਜੀ ਆਪਾਂ ਇਸ ਦੀ ਸਹੀ ਤਰੀਕੇ ਨਾਲ ਕਰਨਾ ਵੀ ਬਹੁਤ ਜ਼ਰੂਰੀ ਹੁੰਦਾਗਾ। ਥੋੜਾ ਜਿਹਾ ਆਪਾਂ ਮਸਾਲਾ ਹੋਰ ਐਡ ਕੀਤਾ ਜੀ ਇਸ ਉੱਪਰ। ਇਸ ਉੱਪਰ ਆਪਾਂ ਹੁਣ ਟੂਟੀ ਫਰੂਟੀ ਪਾ ਦੇਵਾਂਗੇ। ਦੇਖੋ ਜੀ, ਪਲੇਟ ਆਪਣੀ ਪੂਰੀ ਤਰ੍ਹਾਂ ਬਣ ਕੇ ਰੈਡੀ ਆ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਜੀ, ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਜੀ ਤੁਹਾਡੇ ਤੱਕ ਤੁਰੰਤ ਪਹਿਲਾਂ ਪਹੁੰਚ ਸਕੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching this video.